Drawing ਕਰਨੀ ਸਿੱਖਣੀ ਅੱਜ ਮੈਂ। ਉਸ ਤੋਂ ਪਹਿਲਾਂ ਜਲਦੀ ਜਲਦੀ ਵੀਡੀਓ ਦੇਖ ਲਈਏ, ਫਿਰ ਅਸੀਂ ਵੀ ਕਰਾਂਗੇ ਇਹੀ ਹੈਕ ਟਰਾਈ। ਦੇਖ ਲਈ ਵੀਡੀਓ, ਕਿੰਨੀ ਜਲਦੀ ਕਿੰਨੀ ਸੋਹਣੀ ਪੇਂਟਿੰਗ ਬਣ ਗਈ ਹੈ। ਹੁਣ ਮੈਂ ਵੀ ਸੇਮ ਇਹੀ ਪੇਂਟਿੰਗ ਬਣਾ ਕੇ ਦੇਖਣੀ। ਉਹਦੇ ਲਈ ਮੈਂ ਮੰਨਤ ਦੇ ਚੁੱਕ ਲਏ ਕਲਰ ਤੇ ਨਾਲ ਹੀ ਇੱਕ drawing ਬੁੱਕ ਤੇ ਇੱਕ ਲੈ ਲਿਆ ਬਲੈਕ ਕਲਰ ਦਾ ਮੋਟਾ ਧਾਗਾ ਜੋ ਦੁਕਾਨ ਤੋਂ ਮੰਗਵਾਇਆ, ਤੇ ਮੈਂ ਲੈ ਲਈ ਇੱਕ ਛੋਟੀ ਜਿਹੀ ਕਟੋਰੀ ਜਿਹਦੇ ਵਿੱਚ ਕੀਤੇ ਦੋ ਕਲਰ ਇਕੱਠੇ, ਇੱਕ ਬਲੂ ਕਲਰ ਤੇ ਇੱਕ ਬਲੈਕ ਕਲਰ। ਕੋਈ ਵੀ ਕਲਰ ਹੈ ਤੁਹਾਡੇ ਕੋਲ, ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਕਲਰ ਲੈ ਸਕਦੇ ਆ, ਜਿਹੜਾ ਵੀ ਬਸ ਟਾਈਮ ਤੇ ਅਵੇਲੇਬਲ ਹੋਵੇ। ਨਾਲ ਦੇ ਨਾਲ ਹੀ ਮੈਂ ਵੀਡੀਓ ਪਲੇ ਕੀਤੀ ਹੋਈ ਹੈ। ਜਿੱਦਾਂ ਜਿੱਦਾਂ ਵੀਡੀਓ ਦੇ ਵਿੱਚ ਦੱਸਣਗੇ, ਸੇਮ ਉਦਾਂ ਹੀ ਅਸੀਂ ਅੱਗੇ ਪ੍ਰੋਸੈਸ ਕਰਨਾ ਹੈ, ਤਾਂ ਜੋ ਸਾਡੀ ਪੇਂਟਿੰਗ ਵੀ ਵਧੀਆ ਬਣ ਜਾਵੇ। ਉਮੀਦ ਤਾਂ ਹੈ ਨਹੀਂ, ਪਰ ਅਸੀਂ ਟਰਾਈ ਤਾਂ ਜ਼ਰੂਰ ਕਰਾਂਗੇ। ਵੈਸੇ drawing ਮੇਰੀ ਬਹੁਤ ਅੱਛੀ ਆ। ਇਹ ਗੱਲ ਵੱਖਰੀ ਆ ਕਿ 2010 ਤੋਂ ਬਾਅਦ ਕਦੇ ਕੀਤੀ ਨਹੀਂ ਹੈਗੀ, ਨਹੀਂ ਤਾਂ 100 ਦੇ ਵਿੱਚ 80, 90, 95 ਨੰਬਰ ਤਾਂ ਅਸੀਂ drawing 'ਚ ਛੱਡਦੇ ਨਹੀਂ ਸੀਗੇ। ਜਦੋਂ drawing ਦਾ ਪੇਪਰ ਆਂਦਾ ਸੀ ਤੇ ਆਪਾਂ ਸਕੂਲ ਜਾਂਦੇ ਸੀ। ਹਾਏ, ਕਿੱਥੇ ਗਏ ਉਹ ਦਿਨ। ਚੱਲ ਕੋਈ ਨਾ, ਛੱਡੋ ਪਰੇ, ਪੁਰਾਣੀਆਂ ਗੱਲਾਂ ਹੋ ਗਈਆਂ। ਹੁਣ ਆਪਾਂ drawing ਬਣਾਉਣ ਦੇ ਵਿੱਚ ਆਪਣਾ ਧਿਆਨ ਦਿੰਨੇ ਆ। ਜਿਹੜਾ ਧਾਗਾ ਆ, ਉਹ ਤੁਸੀਂ ਸਾਰਾ ਕਲਰ ਦੇ ਵਿੱਚ ਡੋਬ ਲੈਣਾ, ਜਿਹੜਾ ਧਾਗੇ ਨੂੰ ਐਨ ਚੰਗੀ ਤਰ੍ਹਾਂ ਰੰਗ ਲੱਗ ਜਾਵੇ। ਵੈਸੇ ਮੈਂ ਹੁਣ ਤੱਕ ਤਿੰਨ ਚਾਰ ਐਕਸਪੈਰੀਮੈਂਟ ਟਰਾਈ ਕੀਤੇ, ਉਹਨਾਂ 'ਚ ਸਫਲ ਤਾਂ ਕੋਈ ਨਹੀਂ ਹੋਇਆ ਹੈਗਾ। ਅੱਜ ਚੌਥੀ ਵਾਰ ਆ, ਮੈਂ ਕਿਹਾ ਚੱਲ drawing ਵੀ ਬਣਾ ਕੇ ਦੇਖ ਲੈਂਦੇ ਆ ਅਸੀਂ। Drawing ਨੂੰ ਲਿਆ ਖੋਲ੍ਹ, ਉਹਦਾ ਪੇਜ ਸਿੱਧਾ ਕਰਕੇ ਇੱਕ ਵਾਰ ਮੈਂ ਪਹਿਲਾਂ ਵੀਡੀਓ ਚਲਾ ਕੇ ਦੇਖੀ ਕਿ ਕਿੱਦਾਂ ਉਹਨਾਂ ਨੇ ਆਪਣੀ drawing ਦੇ ਉੱਤੇ ਧਾਗਾ ਰੱਖਿਆ। ਤੇ ਜਿਹੜਾ ਧਾਗਾ ਰੰਗ ਦੇ ਵਿੱਚ ਡੁਬੋ ਕੇ ਰੱਖਿਆ ਹੋਇਆ, ਉਸ ਨੂੰ ਕੱਢ ਲੈਣਾ ਰੰਗ ਤੋਂ ਬਾਹਰ, ਤੇ ਜਿਸ ਤਰ੍ਹਾਂ ਇਹ ਸਾਹਮਣੇ ਸਾਡੇ drawing ਦੇ ਪੰਨੇ ਦੇ ਉੱਤੇ ਧਾਗਾ ਰੱਖਦੇ ਪਏ ਆ, ਸੇਮ ਉਸੇ ਡਿਜ਼ਾਈਨ ਦੇ ਵਿੱਚ ਹੀ ਆਪਾਂ ਵੀ ਇਦਾਂ ਹੀ ਧਾਗਾ ਰੱਖਣਾ। ਮੈਨੂੰ ਨਹੀਂ ਪਤਾ ਹੈਗਾ ਕਿ ਇਹ ਬਣਨਾ ਆ ਇਦਾਂ ਦਾ ਕੋਈ ਪੇਂਟਿੰਗ ਜਾਂ ਨਹੀਂ, ਜਾਂ ਫਿਰ ਸਾਡਾ ਦੋ ਪੇਜ ਹੀ ਖਰਾਬ ਹੋਣਗੇ drawing ਦੇ, ਨਾਲ ਦੇ ਨਾਲ ਕਲਰ ਵੀ। ਹੱਥ ਜਿਹੜੇ ਲਿਬੜ ਗਏ, ਉਹ ਤਾਂ ਅਲੱਗ ਹੀ ਗੱਲ ਆ। ਤੇ ਮੈਂ ਵੀ ਸੇਮ ਵੀਡੀਓ ਦੇ ਵਿੱਚ ਦੇਖ ਕੇ ਉਸੇ ਤਰ੍ਹਾਂ ਹੀ ਪੇਜ ਦੇ ਉੱਤੇ ਧਾਗਾ ਰੱਖ ਕੇ ਤੇ ਪੇਜ ਕਰ ਦਿੱਤਾ drawing ਦਾ ਬੰਦ, ਤਾਂ ਜੋ ਜਿਹੜਾ ਇਹ ਧਾਗੇ ਵਾਲਾ ਰੰਗ ਹੈ, ਉਹ ਦੋਵੇਂ ਪੇਜ ਨੂੰ ਚੰਗੀ ਤਰ੍ਹਾਂ ਚਿਪਕ ਜਾਵੇ। ਤੇ ਪੇਜ ਨੂੰ ਬੰਦ ਕਰਕੇ ਅਸੀਂ ਸਿਰਫ 10-20 ਸੈਕਿੰਡ ਦੇ ਲਈ ਰੱਖਣਾ ਆ, ਤਾਂ ਜੋ ਦੋਵੇਂ ਪੰਨਿਆਂ ਨੂੰ ਰੰਗ ਲੱਗ ਜਾਵੇ ਤੇ ਪੇਂਟਿੰਗ ਸਾਡੀ ਵਧੀਆ ਬਣੇ। ਹੁਣ ਅਸੀਂ ਇੰਨੀ ਮਿਹਨਤ ਤਾਂ ਕਰ ਲਈ ਆ, ਹੁਣ ਪੇਂਟਿੰਗ ਦੇਖਦੇ ਆ ਬਣਦੀ ਆ ਜਾਂ ਨਹੀਂ। 10 ਕੁ ਸੈਕਿੰਡ ਆਪਣੀ drawing ਦੀ ਬੁੱਕ ਤੇ ਵਜ਼ਨ ਪਾਉਣ ਤੋਂ ਬਾਅਦ ਫਿਰ ਅਸੀਂ ਜਿਹੜਾ ਉਹਦਾ ਧਾਗਾ ਥੋੜ੍ਹਾ ਜਿਹਾ ਬਾਹਰ ਛੱਡਿਆ ਆ, drawing ਬੁੱਕ ਦੇ ਉੱਤੇ ਹੱਥ ਨਾਲ ਵਜ਼ਨ ਦੇ ਕੇ ਫਿਰ ਉਹ ਧਾਗਾ ਖਿੱਚਣਾ। ਤੇ ਮੈਂ ਵੀ drawing ਦੇ ਪੇਜ ਦੇ ਉੱਤੇ ਵਜ਼ਨ ਪਾ ਕੇ ਇੱਕ ਹੱਥ ਦੇ ਨਾਲ ਧਾਗਾ ਖਿੱਚ ਦਿੱਤਾ ਤੇ ਹੁਣ ਦੇਖਦੇ ਆ ਪੇਂਟਿੰਗ ਸਾਡੀ ਕਿੱਦਾਂ ਦੀ ਬਣਦੀ ਆ। ਦੋਵੇਂ ਪੇਜ ਆਪਸ ਦੇ ਵਿੱਚ ਚਿੰਬੜ ਗਏ ਆ, ਪਤਾ ਨਹੀਂ ਕੀ ਬਣਿਆ ਹੁਣ। ਪਰ ਜਦੋਂ ਮੈਂ drawing ਦੇ ਪੇਜ ਦੋਵੇਂ ਖੋਲ੍ਹ ਕੇ ਦੇਖੇ ਤੇ ਜਦੋਂ ਮੈਂ ਪੇਜ ਓਪਨ ਕਰਕੇ ਦੇਖੇ, ਸੇਮ ਉਹੀ ਪੇਂਟਿੰਗ ਬਣੀ ਧਾਗਾ ਖਿੱਚਣ ਦੇ ਨਾਲ, ਜਿੱਦਾਂ ਦੀ ਇਹਨਾਂ ਨੇ ਵੀਡੀਓ ਦੇ ਵਿੱਚ ਦਿਖਾਈ ਸੀ। ਮੈਨੂੰ ਤਾਂ ਦੇਖ ਕੇ ਬਹੁਤ ਖੁਸ਼ੀ ਹੋਈ। ਮੈਂ ਕਿਹਾ ਮੰਨਤ, ਚਲੋ ਕੋਈ ਪੇਂਟਿੰਗ ਤਾਂ ਵਧੀਆ ਬਣੀ। ਕੁਛ ਤਾਂ ਮੀਡੀਆ ਦੇ ਵਿੱਚ ਅਸਲੀ ਮਿਲਿਆ, ਨਹੀਂ ਤਾਂ ਹਰ ਇੱਕ ਚੀਜ਼ ਫੇਕ ਹੀ ਹੁੰਦੀ ਆ ਜ਼ਿਆਦਾਤਰ। ਪਰ ਇਹ ਵਾਲੀ drawing same ਉਦਾਂ ਦੀ ਹੀ ਬਣੀ ਜਿੱਦਾਂ ਦੀ ਇਹਨਾਂ ਨੇ ਆਪਣੀ ਬੁੱਕ ਦੇ ਉੱਤੇ ਬਣਾ ਕੇ ਦਿਖਾਈ ਸੀ ਸਾਨੂੰ। ਬਹੁਤ ਸੋਹਣੇ ਫਲਾਵਰ ਦੀ ਪੇਂਟਿੰਗ ਬਣੀ ਹੈ। ਮੇਰੀ drawing ਤੇ ਕਲਰ ਖਰਾਬ ਹੋਣ ਤੋਂ ਬਚ ਗਏ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ drawing ਦੇ ਦੋਵੇਂ ਪੇਜ। ਦੇਖੋ, ਬਣੀ ਨਾ ਕਿੰਨੀ ਸੋਹਣੀ ਪੇਂਟਿੰਗ। ਕਮੈਂਟ ਕਰਕੇ ਦੱਸੋ ਇਹ ਤਾਂ ਤੁਸੀਂ ਮੈਨੂੰ ਵੀਡੀਓ ਦੇ ਵਿੱਚ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਬਾਏ ਬਾਏ। ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਿਓ ਫੋਲੋ।